ਯੰਗ ਫਾਰਮਰ ਚੈਨਲ ਦੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਦੋਂ ਅਸੀਂ ਬੱਕਰੀ ਪਾਲਣ ਦੇ ਵਿੱਚ ਆਏ ਸੀਗੇ ਨਾ, ਉਦੋਂ ਲੋਕ ਗੱਲਾਂ ਕਰਦੇ ਹੁੰਦੇ ਸੀ, ਆਮ ਲੋਕ ਆ ਜਿਹੜੇ ਗੱਲਾਂ ਕਰਦੇ ਹੁੰਦੇ ਸੀ ਕਿ ਹੁਣ ਇਹ ਜਿਹੜਾ ਕੰਮ ਹੈਗਾ ਆਪਣੇ ਪਿੰਡਾਂ ਦੇ ਵਿੱਚ ਆ ਗਿਆ, ਬਾਹਲਾ ਸਾਲ ਨਹੀਂ ਚੱਲਦਾ, ਬਸ ਇਹ ਫੇਲ ਹੋਇਆ ਲੋ ਹਨਾ। ਤੇ ਮੰਡੀਆਂ ਸ਼ੁਰੂ ਹੋ ਗਈਆਂ, ਉਦੋਂ ਵੀ ਗੱਲਾਂ ਹੋਈਆਂ ਵੀ ਬੱਕਰੀ ਪਾਲਣ ਦਾ ਕਿੱਤਾ ਹੁਣ ਬਾਹਲਾ ਟਾਈਮ ਨਹੀਂ ਚੱਲਦਾ, ਇਹ ਤਾਂ ਬਸ ਹੁਣ ਫੇਲ ਆ ਕੰਮ, ਘਰ ਘਰ ਬੱਕਰੀਆਂ ਲੋਕ ਰੱਖਣ ਲੱਗ ਗਏ। ਕਈ ਲੋਕ ਕਹਿੰਦੇ ਹੁੰਦੇ ਸੀ ਮੰਡੀਆਂ ਨੇ ਕੰਮ ਫੇਲ ਕਰ ਦੇਣਾ, ਜਾਨਵਰਾਂ ਦੀ ਕਦਰ ਘਟ ਜਾਣੀ ਆ। ਪਰ ਆਪਾਂ ਦੇਖਿਆ 4-5 ਸਾਲ ਹੋ ਗਏ ਦੇਖਦਿਆਂ ਨੂੰ, ਨਾ ਤਾਂ ਬਾਈ ਜੀ ਬੱਕਰੀ ਦੀ ਕਦਰ ਘਟੀ ਆ ਤੇ ਨਾ ਹੀ ਇਹ ਕੰਮ ਫੇਲ ਹੋਇਆ। ਬੱਕਰੀ ਪਾਲਣ ਦਾ ਕਿੱਤਾ ਜਿਹੜੇ ਬੰਦੇ ਸਹੀ ਤਰੀਕੇ ਦੇ ਨਾਲ ਕਰਦੇ ਆ, ਸਿੱਖ ਕੇ ਕਰਦੇ ਆ, ਤਰੀਕੇ ਦੇ ਨਾਲ ਕਰ ਰਹੇ ਆ, ਉਹ ਅੱਜ ਵੀ ਕਾਮਯਾਬ ਆ ਤੇ ਪਹਿਲਾਂ ਵੀ ਕਾਮਯਾਬ ਸੀ। ਜਿਨ੍ਹਾਂ ਨੇ ਦੇਖਾ ਦੇਖੀ ਦੇ ਵਿੱਚ ਬਿਨਾਂ ਜਾਣਕਾਰੀ ਦੇ ਤੇ ਬਿਨਾਂ ਬਰੀਡ ਦੇ ਕੰਮ ਕੀਤਾ ਹੈਗਾ, ਉਹ ਬੰਦਿਆਂ ਨੇ ਤਾਂ ਬਈ ਫੇਲ ਹੋਣਾ ਹੀ ਸੀਗਾ। ਚਾਹੇ ਤੁਸੀਂ ਕਿਸੇ ਵੀ ਕਿੱਤੇ ਦੀ ਗੱਲ ਕਰ ਲਓ, ਜਿਹੜਾ ਬੰਦਾ ਬਿਨਾਂ ਸਿੱਖੇ ਤੋਂ ਕੰਮ ਕਰਦਾ, ਬਿਨਾਂ ਜਾਣਕਾਰੀ ਦੇ ਕੰਮ ਕਰਦਾ, ਤੇ ਉਹ ਹਮੇਸ਼ਾ ਹੀ ਫੇਲ ਹੁੰਦਾ। ਸੋ ਜੋ ਅੱਜ ਦੀ ਆਪਣੀ ਗੱਲਬਾਤ ਹੋਊਗੀ, ਬਾਈ ਰਾਜਵੀਰ ਕੋਲੇ ਬੈਠੇ ਆ, ਕੋਠੇ ਕੋਰ ਸਿੰਘ ਵਾਲੇ ਪਿੰਡ ਆ, ਜ਼ਿਲ੍ਹਾ ਬਠਿੰਡਾ, ਤੇ ਆਪਣੇ ਪਿੰਡ ਦੇ ਬਿਲਕੁਲ ਨਾਲ ਆ। ਤੁਸੀਂ ਸਾਰੇ ਸਾਨੂੰ ਚੰਗੀ ਤਰ੍ਹਾਂ ਜਾਣਦੇ ਹੋ ਹਨਾ। ਆਪਾਂ ਬੱਕਰੀਆਂ ਦੇ ਕਿੱਤੇ ਦੇ ਨਾਲ ਜੁੜਨ ਕਰਕੇ ਤੁਹਾਡੇ ਵਰਗੇ ਹਜ਼ਾਰਾਂ ਭਰਾ ਆਪਣੇ ਨਾਲ ਜੁੜੇ ਹੋਏ ਆ। ਤੇ ਬਾਈ ਰਾਜਵੀਰ ਵੀ ਪਿਛਲੇ ਕਾਫੀ ਸਾਲਾਂ ਤੋਂ ਬੱਕਰੀ ਪਾਲਣ ਦੇ ਕਿੱਤੇ ਨਾਲ ਜੁੜਿਆ ਹੋਇਆ। ਤੇ ਪਿੱਛੇ ਤੁਸੀਂ ਦੇਖ ਰਹੇ ਹੋ ਜਿਹੜਾ ਇਹਨਾਂ ਦਾ ਫਾਰਮ ਆ ਉਹ ਤਿਆਰ ਹੋ ਗਿਆ। ਪਹਿਲਾਂ ਘਰੇ ਬੱਕਰੀਆਂ ਰੱਖਦੇ ਸੀਗੇ ਤੇ ਹੁਣ ਸਮੇਂ ਦੀ ਜਿਹੜੀ ਲੋੜ ਸੀਗੀ ਇਹ ਵੀ ਇੱਕ ਫਾਰਮ ਬਣਾਇਆ ਜਾਵੇ। ਤੇ ਬਾਈ ਹੋਰੀ ਪਿਛਲੇ ਜਿਹੜਾ ਕੁਝ ਮਹੀਨਿਆਂ ਦੇ ਟ੍ਰੇਨਿੰਗ ਆਪਣੇ ਫਾਰਮ ਤੇ ਜਿਹੜੇ ਦੇ ਰਹੇ ਨੇ, ਇੱਕ ਬੈਚ ਇਹਨਾਂ ਦਾ ਟ੍ਰੇਨਿੰਗ ਦਾ ਲੱਗ ਚੁੱਕਿਆ ਹੈਗਾ ਤੇ ਹੁਣ ਅਗਲਾ ਬੈਚ 30-31 ਨੂੰ ਜਿਹੜਾ ਲੱਗਣ ਵਾਲਾ ਉਹ ਕੰਪਲੀਟ ਹੋ ਚੁੱਕਿਆ, ਸੀਟਾਂ ਉਹਦੀਆਂ ਬੁੱਕ ਹੋ ਗਈਆਂ। ਤੇ ਅਗਲੇ ਸਮੇਂ ਦੇ ਵਿੱਚ ਕੀ ਪਲਾਨਿੰਗਾਂ ਨੇ, ਫਾਰਮ ਦੇ ਵਿੱਚ ਕੀ ਨਵਾਂ ਕਰ ਰਹੇ ਨੇ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਬਾਈ ਨਾਲ ਕਰਦੇ ਆਂ। ਤੇ ਬਾਈ ਸਵਾਗਤ ਆ ਰਾਜਵੀਰ, ਧੰਨਵਾਦ ਬਹੁਤ ਬਹੁਤ ਸਮਾਂ ਦੇਣ ਲਈ।
ਸਤਿ ਸ੍ਰੀ ਅਕਾਲ ਬਾਈ ਜਗਮੀਤ ਤੇ ਆਪਣੇ ਜਿੰਨੇ ਯੰਗ ਫਾਰਮਰ ਭਰਾ ਦੇਖ ਰਹੇ ਆ ਚੈਨਲ, ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਵਾਗਤ ਆ ਬਾਈ।
ਦੋਸਤੋ, ਆਪਣੀ ਜਿਹੜੀ ਗੱਲਬਾਤ ਹੋਊਗੀ ਨਾ, ਕੋਈ ਪ੍ਰੀ ਪਲੈਨਡ ਨਹੀਂ ਆ ਹਨਾ, ਵੀ ਆਪਾਂ ਕੋਈ ਬੈਠ ਕੇ ਪਹਿਲਾਂ ਰਾਏ ਕੀਤੀ ਆ ਵੀ ਆਹ ਗੱਲਾਂ ਬਾਤਾਂ ਕਰਨੀਆਂ। ਜਿਹੜੀਆਂ ਗੱਲਾਂ ਬਾਤਾਂ ਤੁਹਾਡੇ ਲਈ ਜ਼ਰੂਰੀ ਹੈਗੀਆਂ ਨੇ, ਤੁਹਾਡੇ ਮਨਾਂ ਦੇ ਵਿੱਚ ਆ, ਜੋ ਲੋਕ ਗੱਲਾਂ ਕਰਦੇ ਨੇ, ਖੁੰਡ ਚਰਚਾ ਹੁੰਦੀਆਂ ਨੇ ਬੱਕਰੀ ਪਾਲਣ ਦੇ ਕਿੱਤੇ ਬਾਰੇ, ਟ੍ਰੇਨਿੰਗਾਂ ਬਾਰੇ, ਮੰਡੀਆਂ ਬਾਰੇ, ਉਹ ਗੱਲਾਂ ਬਾਤਾਂ ਸਾਰੀਆਂ ਕਰਾਂਗੇ। ਸਭ ਤੋਂ ਪਹਿਲਾਂ ਜਾਣਕਾਰੀ ਲੈਂਦੇ ਆ ਰਾਜਵੀਰ ਤੋਂ ਵੀ ਜਿਹੜਾ ਟ੍ਰੇਨਿੰਗ ਬਾਰੇ ਕਿਵੇਂ ਬਾਈ ਫਾਰਮ ਤੇ ਚੱਲ ਰਿਹਾ ਟ੍ਰੇਨਿੰਗ ਦਾ ਕੰਮ, ਦੱਸਿਓ ਜੀ।
ਟ੍ਰੇਨਿੰਗ ਦਾ ਬਹੁਤ ਵਧੀਆ ਜੀ। ਆਪਾਂ ਨੂੰ ਹੋ ਗਏ ਘੱਟੋ ਘੱਟ 2 ਸਾਲ ਹੀ ਟ੍ਰੇਨਿੰਗ ਦਿੰਦੇ ਆ ਨੂੰ।
ਹਾਂਜੀ।
ਪਹਿਲਾਂ ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਹੁੰਦੇ ਸੀਗੇ, ਉਹ ਕੁਝ ਕਾਰਨਾਂ ਕਰਕੇ ਮੰਨ ਲਓ ਲੋਕਾਂ ਨੇ ਇੱਜ਼ਤ ਨਹੀਂ ਕਰੀ, ਉਹ ਚੀਜ਼ ਦੀ ਕਦਰ ਨਹੀਂ ਪਾਈ, ਹਨਾ, ਤੇ ਉਹ ਅਸੀਂ ਬੰਦ ਕਰਤਾ ਸੀ।
ਠੀਕ ਹੈ ਜੀ। ਹੂੰ।
ਫਿਰ ਅਸੀਂ ਪਟਿਆਲੇ ਟ੍ਰੇਨਿੰਗ ਰੱਖ ਲਈ ਸੀਗੀ। ਤੇ ਹੁਣ ਮੈਂ ਆਪਣਾ ਏਰੀਏ ਦੀ ਮੰਗ ਸੀਗੀ ਆ ਫਰੀਦਕੋਟ ਏਰੀਆ, ਅੰਮ੍ਰਿਤਸਰ ਤੇ ਇਧਰੋਂ ਅਬੋਹਰ ਏਰੀਆ ਤੇ ਆਪਣਾ ਮੁਕਤਸਰ ਬਠਿੰਡਾ, ਤੇ ਬਈ ਆਪਣੇ ਏਰੀਏ 'ਚ ਹੋਵੇ, ਇਧਰ ਸਿਸਟਮ ਨੇੜੇ ਹੋਵੇ।
ਹਾਂਜੀ। ਹੂੰ। ਠੀਕ ਹੈ ਜੀ।
ਤੇ ਇੱਕ ਫਾਰਮ ਦੀ ਵੀ ਮੰਗ ਸੀਗੀ ਬਈ ਅਸੀਂ ਪ੍ਰੋਪਰ ਫਾਰਮ ਦੇਖਣਾ ਚਾਹੁੰਦੇ ਹਾਂ, ਖੁਰਲੀਆਂ ਵਗੈਰੀਆਂ, ਪੋਰਸ਼ਨ ਵਗੈਰਾ। ਪਹਿਲਾਂ ਜਦੋਂ ਮੇਰੇ ਘਰੇ ਹੁੰਦਾ ਸੀ ਫਾਰਮ, ਨਾ ਮੇਰਾ ਬੜਾ ਵੱਡਾ ਸੀਗਾ ਇਹਦੇ ਬੱਕਰੀਆਂ ਵਾਲੇ ਕੰਮ 'ਚ, ਜਦੋਂ ਅਗਲਾ ਘਰੇ ਆਉਂਦਾ ਸੀ ਕਹਿੰਦਾ ਯਾਰ ਇੱਕ ਹੀ ਦਰਵਾਜ਼ੇ 'ਚ ਆ ਨਾ।
ਹਾਂਜੀ। ਹੂੰ।
ਹੁਣ ਜਿਹੜਾ ਪੁਰਾਣਾ ਬੰਦਾ ਆਉਂਦਾ, ਜਿਹੜਾ ਮੰਤਰੀ ਬੰਦਾ, ਖਿਡਾਰੀ ਬੰਦਾ, ਸ਼ਿਕਾਰੀ ਬੰਦਾ, ਉਹਨੂੰ ਤਾਂ ਪਤਾ ਸੀ ਬਈ ਆਪਾਂ ਜਾਨਵਰ ਦੇਖਣੇ ਆ ਇਹਦੇ, ਹਨਾ, ਬਈ ਕਿੰਨੇ ਕੁ ਆ ਉਹ ਆ ਬਿਲਡਿੰਗਾਂ।
ਹਾਂ। ਹਾਂ।
ਉਹ ਹੁਣ ਵੀ ਇੱਥੇ ਆ, ਉਹ ਇਹਨੂੰ ਪ੍ਰਭਾਵ ਨਹੀਂ ਕਰਦਾ ਕੋਈ ਪੁਰਾਣੇ ਬੰਦੇ ਨੂੰ।
ਹੂੰ।
ਨਵੇਂ ਬੰਦੇ ਨੂੰ ਇਹ ਚੀਜ਼ਾਂ ਬਾਹਲੀਆਂ ਅਟਰੈਕਟਿਵ ਕਰਦੀਆਂ। ਉਹ ਕਹਿੰਦੇ ਯਾਰ ਇਹਦੇ ਕੋਲ ਤਾਂ ਕੀ ਆ, ਇੱਕ ਦਰਵਾਜ਼ੇ 'ਚ ਰੱਖੀ ਬੈਠਾ ਨਾ।
ਸਹੀ ਹੈ।
ਫਿਰ ਇਹ ਫਾਰਮ ਦੀ ਹੋਂਦ ਆਈ ਬਈ ਇੱਥੇ, ਤੇ ਇੱਕ ਆਪਾਂ ਇਹਦੇ ਵਿੱਚ ਟ੍ਰੇਨਿੰਗ ਦਾ ਕੰਮ ਚਲਾਤਾ, ਕਿਉਂਕਿ ਜਿਹੜਾ ਆਪਾਂ ਨੂੰ ਚੀਜ਼ਾਂ ਪਤਾ, ਮੇਰੀ ਟੀਮ ਨੂੰ ਪਤਾ ਜਿਹੜੀਆਂ, ਹਨਾ, ਮੇਰੇ ਨਾਲ ਬੰਦੇ ਹੈਗੇ ਆ ਬਾਈ, ਡਾਕਟਰ ਵਰਗੇ ਹੋ ਗਏ, ਗੁਰਜੀਤ ਵਰਗੇ ਹੋ ਗਏ ਬਾਈ, ਹਨਾ, ਤੇ ਹੋਰ ਬਹੁਤ, ਤੇ ਆਪਾਂ ਸਾਰਿਆਂ ਨੂੰ ਜਾਣਕਾਰੀ ਦੇ ਸਕੀਏ, ਕਿਉਂਕਿ ਕਈ ਵਿੱਚ ਨਾ ਭਰਮ ਭੁਲੇਖਿਆਂ 'ਚ ਆ ਲੋਕ ਬਹੁਤ, ਕੋਈ ਸੱਚੀ ਗੱਲ ਦੱਸਦਾ ਨਹੀਂ, ਸਹੀ ਗੱਲ ਦੱਸਦਾ ਨਹੀਂ।
ਹੂੰ। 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 ਹੂੰ।
ਦੋਸਤੋ, ਆਪਣਾ ਕੰਮ ਇਕੱਲਾ ਬੱਕਰੀਆਂ ਤੇ ਨਹੀਂ, ਆਪਾਂ ਨੂੰ ਮਹਾਰਾਜ ਨੇ ਬਈ ਸਾਰਾ ਕੁਝ ਦਿੱਤਾ। ਆਪਾਂ ਜਿਹੜੀ ਗੱਲ ਅੱਜ ਕਹਿਤੀ ਉਹੀ ਆਪਾਂ 5 ਸਾਲਾਂ ਨੂੰ ਕਵਾਂਗੇ, ਉਹੀ 10 ਸਾਲਾਂ ਨੂੰ ਕਵਾਂਗੇ।
ਹੂੰ।
ਜਿਹੜਾ ਜਾਨਵਰ ਆਪਾਂ ਟਣਕਾ ਕੇ ਦੇਤਾ ਜਾਂ ਦਵਾਤਾ ਕਿਸੇ ਨੂੰ, ਉਹ ਆਏ ਨਹੀਂ ਕਿ ਕੱਲ ਨੂੰ ਉਹਦੀ ਕੀਮਤ ਘੱਟ ਜੂ ਜਾਂ ਕੁਛ ਹੋ ਜੂ।
ਹੂੰ। ਦੂਜੀ ਗੱਲ ਬਈ, ਕਈ ਬੰਦਿਆਂ ਨੂੰ ਨਾ ਇਹ ਹਜੇ ਵਹਿਮ ਹੈਗਾ ਜਾਂ ਪੁੱਛਦੇ ਰਹਿੰਦੇ ਆ ਵੀ ਰਾਜਵੀਰ ਨੇ ਫਾਰਮ ਲੋਨ ਲੈ ਕੇ ਪਾਇਆ ਹਨਾ, ਤੇ ਟ੍ਰੇਨਿੰਗਾਂ ਤੇ ਵੀ ਤੁਹਾਨੂੰ ਪਤਾ ਵੀ ਜ਼ਿਆਦਾ ਜਿਹੜੇ ਆਪਣੇ ਭਰਾ ਹੈਗੇ ਆ ਉਹ ਚਾਹੁੰਦੇ ਆ ਵੀ ਅਸੀਂ ਲੋਨ ਲੈ ਕੇ ਕੰਮ ਸ਼ੁਰੂ ਕਰੀਏ।
ਹਾਂਜੀ ਹਾਂਜੀ
ਤੁਸੀਂ ਆਪਦੇ ਨਿੱਜੀ ਵਿਚਾਰ ਕੀ ਰੱਖਦੇ ਹੋ ਲੋਨ ਬਾਰੇ, ਵੀ ਜਿਹੜਾ ਬੱਕਰੀਆਂ ਦਾ ਕੰਮ ਬੰਦੇ ਨੇ ਸ਼ੁਰੂ ਕਰਨਾ, ਜਿਵੇਂ ਤੁਸੀਂ ਹੁਣ ਫਾਰਮ ਪਾਇਆ ਹੈਗਾ, ਤੁਹਾਡਾ ਇੰਨਾ ਤਜਰਬਾ ਸੀਗਾ, ਤੁਹਾਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗਿਆ, ਫੇਰ ਤੁਸੀਂ ਇਹ ਪੰਗਾ ਲਿਆ ਫਾਰਮ ਵਾਲਾ ਹਨਾ।
ਹਾਂਜੀ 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 ਹਾਂਜੀ।
ਤੇ ਹੁਣ ਜੇ ਨਵੇਂ ਬੰਦੇ ਨੇ ਲੋਨ ਲੈ ਕੇ ਕੰਮ ਸ਼ੁਰੂ ਕਰਨਾ, ਤੁਹਾਡੀ ਨਿੱਜੀ ਰਾਏ ਕੀ ਹੈ, ਕੰਮ ਉਹਨੂੰ ਕਰਨਾ ਚਾਹੀਦਾ ਲੋਨ ਵਾਲਾ?
ਲੋਨ ਬਈ ਜਿਹੜਾ ਪਹਿਲਾਂ ਤੁਹਾਡਾ ਸਵਾਲ ਹੈਗਾ ਲੋਨ ਵਾਲਾ, ਹਨਾ, ਆਪਾਂ ਲੋਨ ਤੇ ਆਪਾਂ ਬਈ ਜਿਹੜਾ ਮੈਂ ਲੋਨ ਦੀ ਪ੍ਰੋਜੈਕਟ ਫਾਈਲ ਸਭ ਤੋਂ ਪਹਿਲਾਂ ਭਰੀ ਹੋਈ ਆ ਆਪਣੇ ਏਰੀਏ ਦੇ ਵਿੱਚ, ਸ਼ਾਇਦ ਪੰਜਾਬ ਦੇ ਵਿੱਚ, ਮੈਨੂੰ ਹੋ ਗਏ 3 ਤੋਂ 4 ਮਹੀਨੇ, ਠੀਕ ਹੈ।
ਹੂੰ। ਹਾਂਜੀ। ਹੂੰ।
ਆਪਾਂ ਨੂੰ ਪਹਿਲਾਂ ਪਤਾ ਲੱਗ ਗਿਆ ਵੀ NLM zone ਹੈਗਾ, ਯੋਜਨਾ ਹੈਗੀ ਆ, ਲੱਖਾਂ ਤੋਂ ਲੈ ਕੇ ਕਰੋੜਾਂ ਦੇ ਲੋਨ ਹੁੰਦੇ ਆ, ਹਨਾ, ਤੇ ਆਪਾਂ ਨੂੰ ਸਾਰੀ A to Z ਜਾਣਕਾਰੀ ਆ।
ਹੂੰ।
ਪਰ ਜਿਹੜਾ ਆਪਾਂ ਇਹ ਫਾਰਮ ਪਾਇਆ, ਇਹ ਬਈ ਮੇਰੀ ਸਰਦਾਰਨੀ, ਉਹਨੇ ਸਾਥ ਦਿੱਤਾ, ਉਹਨੇ ਪੈਸੇ ਉਹਦੇ ਕੋਲੇ ਸੀਗੇ, ਥੋੜ੍ਹਾ ਜਿਹਾ ਫੰਡ ਸੀਗਾ ਬੈਂਕ 'ਚ ਪਿਆ, ਜਿਹਨੂੰ ਕਹਿੰਦੇ FD ਆਏ ਆ, ਹਨਾ।
ਹੂੰ।
ਮੈਂ ਉਹਨੂੰ ਕਿਹਾ ਆਪਾਂ ਇੱਧਰ ਹੀ ਇਨਵੈਸਟ ਕਰ ਲਈਏ ਬਈ, ਬੈਂਕ ਵਾਲੇ ਕੋਈ ਦਿੰਦੇ ਤਾਂ ਹੈ ਨਹੀਂ ਗੇ, ਇਹਦਾ 7-8% ਦਿੰਦੇ ਸੀ, ਹਨਾ।
ਹੂੰ। ਸਹੀ ਹੈ।
ਤੇ ਚਲੋ ਹੁਣ ਨਾਲੇ ਰੋਜੀ ਰੋਟੀ ਬਣ ਗਈ। ਇਹਦੇ ਹੋਰ ਵੀ ਕਾਰਨ ਹੈਗਾ ਫਾਰਮ ਪਾਉਣ ਦੇ, ਇਕੱਲਾ ਐ ਨਹੀਂ ਕਿ ਬਈ ਬੱਕਰੀਆਂ ਜਾਂ ਪੈਸਾ ਕਮਾਉਣਾ, ਮੇਰਾ ਉਹ ਫੈਮਿਲੀ ਆਪਾਂ ਕਿਤੇ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਗੱਲ।
ਹੂੰ। ਹਾਂਜੀ।
ਤੇ ਜਿਹੜਾ ਹੈਗਾ ਬਈ ਨਵੇਂ ਬੰਦੇ, ਹੁਣ ਮੇਰੀ ਟ੍ਰੇਨਿੰਗ ਤੇ 80 ਤੋਂ 90% ਜਿਹੜੇ ਲੋਕ ਆਉਂਦੇ ਆ ਲੋਨ ਵਾਲੇ ਹੀ ਆਉਂਦੇ ਆ, ਬਈ ਅਸੀਂ ਲੋਨ ਲੈਣਾ ਹੈ, ਠੀਕ ਹੈ।
ਹੂੰ। ਠੀਕ ਹੈ। ਹੂੰ।
ਕਿਉਂਕਿ ਕਈ ਹੁਣ ਟ੍ਰੇਨਿੰਗਾਂ ਸੈਂਟਰਾਂ ਨੇ ਬਹੁਤ ਰੌਲਾ ਪਾਇਆ ਬਈ, ਚਲੋ ਮੈਂ ਵੀ ਦੱਸਦਾ, ਹੁਣ ਮੇਰੀ ਇੱਕ ਵੀਡੀਓ ਵਾਇਰਲ ਹੋ ਗਈ ਸੀ ਟ੍ਰੇਨਿੰਗ ਦੀ, ਪਰ ਮੈਂ ਸਾਰੀ ਟ੍ਰੇਨਿੰਗ 'ਚ, ਕਿਉਂਕਿ ਮੇਰਾ ਹੱਕ ਬਣਦਾ ਜਿਹੜਾ ਮੇਰੇ ਕੋਲੇ ਟ੍ਰੇਨਿੰਗ ਲੈਣ ਆਉਂਦਾ ਨਾ, ਮੈਂ ਉਹਨੂੰ ਸਾਰੀਆਂ ਯੋਜਨਾਵਾਂ ਬਾਰੇ ਦੱਸਣਾ ਸਰਕਾਰ ਦੀਆਂ ਬਾਰੇ, ਠੀਕ ਹੈ।
ਹੂੰ ਹੂੰ ਜੀ।
ਚਲੋ ਉਹ ਵੀਡੀਓ ਮੈਨੂੰ ਬਹੁਤ ਫੋਨ ਆਏ ਬਈ ਲੋਨ ਦਵਾਉਣੇ ਤੁਸੀਂ, ਉਹ ਦਵਾਉਣੇ, ਬਈ ਆਪਾਂ ਕੋਈ ਲੋਨ ਨਹੀਂ ਦਵਾ ਸਕਦਾ ਕੋਈ ਵੀ ਬੰਦਾ। ਇਹ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਹੈਗੀਆਂ, ਠੀਕ ਹੈ।
ਹੂੰ
ਹਜੇ ਇਹਨਾਂ ਨੂੰ ਥੋੜੀ ਜ਼ਮੀਨੀ ਹਕੀਕਤ ਘੱਟ ਮਿਲੀ ਹੈ, ਹੋਰ ਸਟੇਟਾਂ 'ਚ ਹੋ ਰਿਹਾ, ਪੰਜਾਬ 'ਚ ਕੰਮ ਹਜੇ ਸਲੋਅ ਚੱਲ ਰਿਹਾ ਇਹਦਾ।
ਹੂੰ
ਕੋਈ ਇੱਕੇ ਦੁੱਕੇ ਹੋਏ ਆ, ਮੈਨੂੰ ਤਾਂ ਉਹ ਵੀ ਨਹੀਂ ਲੱਗਿਆ ਬਈ ਹੋਏ ਆ।
ਠੀਕ ਹੈ,
ਕੱਲ ਨੂੰ ਹੋਣਗੇ ਜਾਂ ਨਹੀਂ ਹੁੰਦੇ ਉਹਦੀ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ, ਠੀਕ ਹੈ।
ਠੀਕ ਹੈ।
ਆਪਾਂ ਇਹਦੇ ਬਾਰੇ ਕੱਲੀ ਕੱਲੀ ਤੁਹਾਨੂੰ ਗੱਲ ਦੱਸਾਂਗੇ, ਠੀਕ ਹੈ। ਟ੍ਰੇਨਿੰਗ ਤੇ ਬਈ ਆਹ ਕਾਗਜ਼ ਲੱਗਦੇ ਆ, ਆਹ ਮੰਨ ਲਓ ਇੱਥੇ ਆਏ ਆਨਲਾਈਨ ਭਰਨਾ, ਇੰਨੇ ਪੈਸੇ ਲੱਗਦੇ ਆ।
ਹੂੰ
ਹੁਣ ਕਈ ਟ੍ਰੇਨਿੰਗ ਵਾਲੇ ਕਹਿੰਦੇ ਟ੍ਰੇਨਿੰਗ ਤੇ ਆਓ ਤੇ ਲੋਨ ਤੁਹਾਡੇ ਹੋ ਜਾਣਗੇ, ਠੀਕ ਹੈ, ਜਾਂ ਬਈ 4500 5000 ਰੁਪਈਆ ਲੈ ਕੇ, ਠੀਕ ਹੈ।
ਹੂੰ
ਉਦੋਂ ਬਾਅਦ ਬਈ ਇੱਕ ਟ੍ਰੇਨਿੰਗ ਤੋਂ ਸਰਟੀਫਿਕੇਟ ਚਾਹੀਦਾ ਹੁੰਦਾ, ਸਰਟੀਫਿਕੇਟ ਤੋਂ ਬਾਅਦ ਤੁਹਾਨੂੰ ਪ੍ਰੋਜੈਕਟ ਫਾਈਲ ਬਣਾਉਣੀ ਪੈਣੀ ਹੈ, ਜਿਹਦੇ ਤੋਂ ਤੁਹਾਡਾ 5 ਤੋਂ 6000 ਰੁਪਈਆ ਲੱਗਦਾ।
ਠੀਕ ਹੈ। ਅੱਛਾ।
ਉਹ ਆਪੇ ਮੁੜ ਕੇ ਆਨਲਾਈਨ ਅਪਲਾਈ ਕਰ ਦਿੰਦੇ ਆ ਫਾਰਮ, ਠੀਕ ਹੈ।
ਹੂੰ
ਤੁਹਾਨੂੰ ਇੱਕ ਸੈਂਟਰ ਗਵਰਨਮੈਂਟ ਵੱਲੋਂ ਵੈਬਸਾਈਟ ਤੋਂ ਇੱਕ ਕੋਡ ਮਿਲ ਜਾਂਦਾ, ਰਜਿਸਟ੍ਰੇਸ਼ਨ ਨੰਬਰ ਮਿਲ ਜਾਂਦਾ, ਤੁਹਾਡਾ ਖਾਤਾ ਬਣ ਜਾਂਦਾ NLM 'ਚ ਜਾ ਕੇ ਬਈ ਆਹ ਤੁਸੀਂ ਲੋਨ ਅਪਲਾਈ ਕੀਤਾ।
ਅੱਛਾ। ਹੂੰ
ਉਹ ਮੁੜ ਕੇ ਮੇਲ ਹੁੰਦੀ ਆਉਂਦੀ ਚੰਡੀਗੜ੍ਹ ਆਉਂਦੀ ਆ, ਆਪਣੇ ਪੰਜਾਬ ਦੀ ਗੱਲ ਕਰਦਾ, ਚੰਡੀਗੜ੍ਹੋਂ ਆਪਣੇ ਆਉਂਦੀ ਆ ਡਾਕਟਰਾਂ ਨੂੰ, ਜਿਹੜੀ ਆਪਣਾ ਮੁੱਖ ਪਸ਼ੂ ਪਾਲਣ ਹੁੰਦਾ ਜ਼ਿਲ੍ਹੇ ਦਾ ਹੁੰਦਾ, ਹਾਂ, ਉਹ ਡਾਇਰੈਕਟਰ ਆਪਦਾ ਬੰਦਾ ਭੇਜਦਾ, ਇੰਸਪੈਕਟਰ, ਉਹ ਸਾਰਾ ਚੈੱਕ ਕਰਕੇ ਲੈ ਕੇ ਜਾਂਦੇ ਆ।
ਡਿਸਟ੍ਰਿਕਟ ਲੈਵਲ। ਹੂੰ
ਚਲੋ ਬਹੁਤ ਲੰਮਾ ਪ੍ਰੋਸੀਜਰ ਹੈ ਇਹਦਾ। ਤੇ ਜਿੱਥੇ ਤੁਸੀਂ ਗੱਲ ਕੀਤੀ ਵੀ ਨਵੇਂ ਬੰਦੇ ਨੂੰ ਲੈਣਾ ਚਾਹੀਦਾ ਕਿ ਨਹੀਂ, ਵੇਖੋ ਵੀਰੋ, ਜੇ ਤਾਂ ਤੁਸੀਂ ਤੁਹਾਨੂੰ ਤਜਰਬਾ ਹੈਗਾ ਇਹ ਕੰਮ 'ਚ, ਠੀਕ ਹੈ, ਜਾਂ ਤੁਹਾਡੇ ਮਿਹਨਤੀ, ਜਿਵੇਂ ਤੁਸੀਂ ਕੋਈ ਮੱਝਾਂ ਗਾਈਆਂ ਰੱਖੀਆਂ ਜਾਂ ਕੋਈ ਪੋਲਟਰੀ ਫਾਰਮ ਪਹਿਲਾਂ ਕੋਈ ਕੰਮ ਕਰ ਰਹੇ ਹੋ, ਠੀਕ ਹੈ, ਤੁਹਾਨੂੰ ਆਪ ਤੇ ਭਰੋਸਾ ਹੈਗਾ ਬਈ ਅਸੀਂ ਕਰ ਲਾਂਗੇ, ਤੁਸੀਂ ਘੱਟੋ ਘੱਟ ਜਿਹੜਾ 100 ਬੱਕਰੀ ਦਾ ਉਹ 'ਚ 100 ਬੱਕਰੀ ਦਾ ਹੀ ਅਪਲਾਈ ਕਰੋ, 200 ਦਾ ਜਾਂ 500 ਬੱਕਰੀ ਦਾ ਨਾ ਕਰੋ, ਠੀਕ ਹੈ।
ਹੂੰ ਹੂੰ ਹੂੰ
ਉਹ ਮੁੜ ਕੇ ਹਾਂ ਜਦੋਂ ਕੇਰਾਂ ਤੁਸੀਂ ਲੈ ਲਿਆ, ਉਦੋਂ ਬਾਅਦ ਵਧਾ ਵੀ ਸਕਦੇ ਹੋ ਉਹਨੂੰ, ਕੋਈ ਏਡੀ ਉਹ ਹੈ ਨਹੀਂ ਗੀ, ਪਰ ਪਹਿਲਾਂ 100 ਤੋਂ ਸਟਾਰਟ ਕਰ ਲਓ।
ਥੋੜੇ ਤੋਂ ਪੰਗਾ ਲਓ। ਹੂੰ
100 ਬੱਕਰੀ ਨਵੇਂ ਬੰਦੇ ਤੋਂ ਸਾਂਭਦੀ ਨਹੀਂ, ਪਰ ਜੇ ਤੁਸੀਂ ਪ੍ਰੋਪਰ ਸਿੱਖ ਕੇ ਟ੍ਰੇਨਿੰਗ ਲੈ ਕੇ ਤੇ ਥੋੜੀ ਜਿਹੀ ਪ੍ਰੈਕਟੀਕਲ ਹੋਰ ਐਕਸਟਰਾ ਕਰਕੇ ਜਾਂ ਮੱਥਾ ਮਾਰ ਕੇ ਮਾਲ ਵਾਲਿਆਂ ਕੋਲੇ ਮੰਡੀਆਂ ਤੇ ਜਾ ਕੇ ਜਾਂ ਉਹਦਾ ਰੱਖ ਰਖਾਅ ਵਧੀਆ ਟ੍ਰੇਨਿੰਗ ਲੈ ਕੇ ਤੁਸੀਂ 100 ਬੱਕਰੀ ਸਾਂਭ ਸਕਦੇ ਹੋ, ਠੀਕ ਹੈ।
ਹੂੰ ਹੂੰ
ਪਰ ਇਹ 100 ਬੱਕਰੀ ਇਕੱਲੀ ਤੁਸੀਂ ਸਬਸਿਡੀ ਦੇ ਚੱਕਰ 'ਚ ਲੈ ਰਹੇ ਹੋ ਬਈ ਸਾਨੂੰ 50% ਸਬਸਿਡੀ ਮਿਲ ਜੂਗੀ, ਅਸੀਂ ਆਹ ਪੈਸੇ ਐਂ ਕਰਕੇ, ਹਰੇਕ ਦੀ ਮਾੜਾ ਮੋਟਾ ਕਰਜ਼ਾ ਹੁੰਦਾ ਹਨਾ, ਬਈ ਆਪਾਂ ਸੈੱਟ ਹੋ ਜਾਂਗੇ ਯਾਰ, ਇੱਕ ਸੱਟੀ ਮੰਨ ਲਓ ਇੱਕ ਧੱਕੇ 'ਚ ਹੀ ਆਪਾਂ ਸੈੱਟ ਹੋ ਜਾਂਗੇ ਹਨਾ, ਉਹ ਕੰਮ ਵਾਸਤੇ ਬਈ ਇਹ ਲੋਨ ਉਹ ਬੰਦਾ ਅੱਜ ਵੀ ਫੇਲ ਆ, ਉਹ ਕੱਲ ਵੀ ਫੇਲ ਆ।
ਹੂੰ ਹੂੰ
ਜੇ ਤੁਸੀਂ ਇਕੱਲੀ ਪੰਜੀ ਪੰਜੀ ਲਾ ਕੇ ਬੱਕਰੀਆਂ ਤੇ ਲਾਉਣੀ ਆ, ਕੰਮ ਚਲਾਉਣਾ ਵਧੀਆ, ਪਰ ਜਿਹੜੀ ਮੇਰੀ ਪਰਸਨਲ ਰਾਏ ਹੈਗੀ ਹੈ ਤੇ ਤਕਰੀਬਨ ਜਿਹੜਾ ਸਫਲ ਬੱਕਰੀ ਪਾਲਕ ਆ ਜਾਂ ਸਹੀ ਟ੍ਰੇਨਿੰਗ ਦਿੰਦਾ, ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਦੱਸ ਦੂਗਾ ਬਈ ਤੁਹਾਡੇ ਵਾਸਤੇ ਨਵੇਂ ਬੰਦਿਆਂ ਵਾਸਤੇ ਲੋਨ ਹਜੇ ਨਹੀਂ ਬਣਿਆ, ਠੀਕ ਹੈ।
ਜੀ। ਹੂੰ ਠੀਕ ਹੈ। ਹੂੰ
ਤੁਸੀਂ ਆਪਦਾ 5-10 ਬੱਕਰੀਆਂ ਤੋਂ ਆਪਦੇ ਲੈਵਲ ਤੇ ਆਪਦੇ ਪੈਸੇ ਦਾ ਹਿਸਾਬ ਕਿਤਾਬ ਵੇਖ ਕੇ ਤੁਸੀਂ ਇਹ ਤੋਂ ਕੰਮ ਚਲਾਓ।
ਯੈਸ।
ਹਾਂ, ਕਿਉਂਕਿ ਲੋਨ ਕਰਜ਼ਾ ਤਾਂ ਕਰਜ਼ਾ ਹੀ ਹੁੰਦਾ ਬਾਈ, ਠੀਕ ਆ, ਪਰ ਇਹਦੀ ਲੋੜ ਵੀ ਹੈਗੀ ਅੱਜ।
ਹੂੰ
ਜਿਵੇਂ ਚਲੋ ਹੁਣ ਅਗਲਾ ਕਹੇ ਇਹ ਦੋਗਲੀਆਂ ਗੱਲਾਂ ਕਰੀ ਜਾਂਦਾ। ਹੁਣ ਜਿਵੇਂ ਬੇਰੁਜ਼ਗਾਰ ਫਿਰਦੇ ਆ, ਕਿਸੇ ਕੋਲੇ ਪਲੇਟਫਾਰਮ ਹੈ ਨਹੀਂ, ਘਰ ਦੇ ਸਾਥ ਨਹੀਂ ਇੰਨਾ ਦਿੰਦੇ, ਪੈਸਾ ਵੀ ਹੈ ਨਹੀਂ ਕਿਸੇ ਕੋਲੇ, ਉਹ ਜੇ ਮੰਨ ਲਓ ਲੋਨ ਉਹਨੂੰ ਮਿਲਦਾ ਸਹੀ, ਉਹ ਕਿਸ਼ਤਾਂ ਭਰਦਾ, ਸਹੀ ਵਿਆਜ ਭਰੀ ਜਾਂਦਾ, ਸਹੀ ਸਬਸਿਡੀ ਦਾ ਉਹਨੇ ਸਹੀ ਆਪਦਾ ਫਾਇਦਾ, ਉਹਨੇ ਸਹੀ ਟਿਕਾਣੇ ਤੇ ਪੈਸਾ ਲਾਇਆ, ਉਹ ਕਾਮਯਾਬ ਵੀ ਬਹੁਤ ਆ, ਉਹਦੇ ਵਾਸਤੇ ਚੰਗੀ ਗੱਲ ਆ ਬਈ।
ਹੂੰ ਹੂੰ ਹੂੰ। ਚੰਗੀ ਜੀ ਬਈ। ਦੂਜੀ ਗੱਲ ਆ ਜਿਹੜੀ ਆਪਣੀ ਟ੍ਰੇਨਿੰਗ ਦੀ ਆ ਜਾਂਦੀ ਹੈ, ਇੱਕ ਟ੍ਰੇਨਿੰਗ ਤਾਂ ਪ੍ਰਾਈਵੇਟ ਹੈਗੀਆਂ ਜਿਵੇਂ ਤੁਸੀਂ ਕਰਵਾ ਰਹੇ ਹੋ ਹਨਾ, ਤੇ ਇੱਕ ਹੈਗੀਆਂ ਜਿਹੜੀਆਂ ਸਰਕਾਰੀ ਅਦਾਰੇ ਕਰਵਾਉਂਦੇ ਆ, ਚਾਹੇ ਗਡਵਾਸੂ ਹੋ ਗਿਆ ਜਾਂ KVK ਕਰਵਾਉਂਦੇ ਨੇ ਜਾਂ ਪਸ਼ੂ ਪਾਲਣ ਮਹਿਕਮੇ ਵੱਲੋਂ ਜਿਵੇਂ ਕਾਲਚਰਾਣੀ ਆਪਣੇ ਨੇੜੇ ਕਰਵਾਈਆਂ ਜਾਂਦੀਆਂ ਨੇ।
KVK ਹੋ ਗਿਆ। ਹਾਂਜੀ,
ਇਹ ਟ੍ਰੇਨਿੰਗਾਂ ਦੇ ਵਿੱਚ ਤਾਂ ਤੁਹਾਡੀ ਟ੍ਰੇਨਿੰਗ ਦੇ ਵਿੱਚ ਕੀ ਫਰਕ ਹੈਗਾ? ਕਿਉਂਕਿ ਲੋਕਾਂ ਦੇ ਸਵਾਲ ਹੁੰਦੇ ਨੇ, ਆਪਾਂ ਨੂੰ ਕਮੈਂਟ ਵੀ ਆਉਂਦੇ ਨੇ ਵੀ ਜਿਹੜਾ ਇਹ ਸਰਕਾਰੀ ਟ੍ਰੇਨਿੰਗ ਆ ਫ੍ਰੀ ਹੁੰਦੀ ਆ ਤੇ ਜਿਹੜੀ ਪ੍ਰਾਈਵੇਟ ਟ੍ਰੇਨਿੰਗ ਉਹਦੀ ਆਪਾਂ ਨੂੰ ਫੀਸ ਦੇਣੀ ਪੈਂਦੀ ਆ। ਇਹਦੇ 'ਚ ਦੱਸੋ ਵੀ ਕੀ ਕੀ ਸਹੂਲਤਾਂ ਦਿੰਦੇ ਹੋ ਤੇ ਫਰਕ ਕੀ ਹੈਗਾ ਸਰਕਾਰੀ ਤੇ ਪ੍ਰਾਈਵੇਟ ਟ੍ਰੇਨਿੰਗ ਦਾ?
ਇਹ ਬਹੁਤ ਵਧੀਆ ਸਵਾਲ ਆ ਬਾਈ ਇਹ। ਚਲੋ ਦੋ ਦਿਨ ਆਪਣੇ ਨਾਲ ਘਟਨਾ ਵੀ ਹੋਈ, ਉਹ ਵੀ ਦੱਸਦੇ ਆ।
ਹੂੰ।
ਪਹਿਲਾਂ ਇਹ 'ਚ ਆਪਾਂ ਫਰਕ ਦੱਸ ਦਈਏ।
ਹਾਂਜੀ।
ਕੋਈ ਵੀ ਟ੍ਰੇਨਿੰਗ ਵਾਲਾ ਜਿਹੜੀ ਪ੍ਰਾਈਵੇਟ ਦਿੰਦਾ, ਉਹ ਤੁਹਾਨੂੰ ਐ ਨਹੀਂ ਕਹਿੰਦਾ ਵੀਡੀਓ 'ਚ ਬਈ ਅਸੀਂ ਪ੍ਰਾਈਵੇਟ ਬੰਦੇ ਆ ਜਾਂ ਸਾਡੀ ਬਈ ਪ੍ਰਾਈਵੇਟ ਆ, ਅਸੀਂ ਮੰਨ ਲਓ ਆਪਦੇ ਤੌਰ ਤੇ ਲਾਈ ਜਾਂਦੇ ਆ।
ਹੂੰ
ਉਹ ਟ੍ਰੇਨਿੰਗ ਕਰੀ ਜਾਊ।
ਹੂੰ
ਕਈ ਬੰਦਿਆਂ ਨੂੰ ਇਹ ਵੀ ਨਹੀਂ ਪਤਾ ਵੀ ਪ੍ਰਾਈਵੇਟ ਤੇ ਸਰਕਾਰੀ ਟ੍ਰੇਨਿੰਗਾਂ 'ਚ ਕੀ ਦਿਨ ਰਾਤ ਦਾ ਫਰਕ ਹੁੰਦਾ ਨਾ।
ਹੂੰ
ਜਿਹੜੀਆਂ ਵੀਰੇ ਸਰਕਾਰੀ ਟ੍ਰੇਨਿੰਗ ਆ, ਜਿਹੜੀ ਸਹੀ ਟ੍ਰੇਨਿੰਗ ਆ, ਜਿਹੜੀ ਵੈਲਡ ਹੈ, ਪੂਰਾ ਪ੍ਰੋਪਰ ਸਰਟੀਫਿਕੇਟ ਆ, ਉਹ ਗੜਵਾਸੂ ਯੂਨੀਵਰਸਿਟੀ, KVK ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੁੰਦੇ ਆ ਹਨਾ, ਇਹਨਾਂ ਦਾ ਹੀ ਹੁੰਦਾ।
ਹੂੰ। ਹਾਂਜੀ। ਹੂੰ
ਇਹ 'ਚ ਹੁਣ ਇਹ ਸਰਕਾਰੀ ਟ੍ਰੇਨਿੰਗ ਉਹਨਾਂ ਦੇ ਬਈ ਸਰਕਾਰ ਵੱਲੋਂ ਡੇਟਾਂ ਅਨਾਉਂਸ ਹੁੰਦੀਆਂ, ਕੈਂਪ ਹੁੰਦੇ ਆ, ਜਿਵੇਂ ਤਿਮਾਹੀ ਕੈਂਪ ਹੋ ਗਿਆ, ਛਮਾਹੀ ਹੋ ਗਿਆ ਹਨਾ।
ਹੂੰ।
ਤੁਸੀਂ ਦੇਖ ਲਓਗੇ ਮੰਨ ਲਓ ਇੱਕ ਸਾਲ ਦੇ ਵਿੱਚ 3-4 ਟ੍ਰੇਨਿੰਗਾਂ ਹੀ ਹੁੰਦੀਆਂ, ਤੇ ਉੱਥੇ ਬੰਦਾ ਨਾਂ ਲਿਖਾਇਆ ਆਉਂਦਾ, ਬਾਰ-ਬਾਰ ਲਿਖਾਇਆ ਆਉਂਦਾ।
ਹਾਂਜੀ।
ਕਈ ਵਾਰੀ ਉਹ ਫੋਨ ਕਰ ਲੈਂਦੇ ਆ, ਕਈ ਵਾਰੀ ਨਹੀਂ ਕਰਦੇ।
ਨਹੀਂ ਗੱਲ।
ਉਹਨਾਂ ਦਾ ਆਪਦਾ ਸਰਕਾਰੀ ਅੰਕੜੇ ਹੁੰਦੇ ਬਈ ਆਪਾਂ ਇੰਨੇ ਬੰਦਿਆਂ ਨੂੰ ਟ੍ਰੇਨਿੰਗ ਦੇਣੀ ਹੈ, ਠੀਕ ਹੈ।
ਹੂੰ।
ਇੱਕ ਉਹ ਹੁੰਦੀ ਆ ਹਫ਼ਤੇ ਦੀ ਹੈ, ਤੇ ਉੱਥੇ ਹੁਣ ਹਫ਼ਤਾ ਕੋਈ ਬੰਦਾ ਨਹੀਂ ਕੱਢ ਸਕਦਾ ਬਈ ਅੱਜ ਕੱਲ੍ਹ ਟਾਈਮ ਦੀ।
ਹਾਂਜੀ। ਹੂੰ
ਅਗਲਾ ਤਾਂ ਕਹਿੰਦਾ ਸਾਨੂੰ ਘੰਟੇ 'ਚ ਹੀ ਕੰਮ ਸਿਖਾ ਦਿਓ। ਇਸੇ ਲਈ ਮੈਂ ਬਈ ਦਿਨ ਵਧਾਉਣਾ ਚਾਹੁੰਦਾ ਸੀ, 3 ਦਿਨਾਂ ਦੀ ਕਰਨਾ ਚਾਹੁੰਦਾ ਸੀ, ਮੈਂ 2 ਦਿਨਾਂ ਦੀ ਤਾਂਘੇ ਰੱਖੀ ਆ, ਲੋਕ ਆਉਂਦੇ ਨਹੀਂ ਮੁੜ ਕੇ, ਠੀਕ ਹੈ।
ਹੂੰ। ਠੀਕ ਹੈ ਜੀ।
ਜਿਹੜਾ ਹੁਣ ਸਰਕਾਰੀ ਦਾ, ਸਰਕਾਰੀ ਟ੍ਰੇਨਿੰਗ ਵੀ ਬਹੁਤ ਬਹੁਤ ਵਧੀਆ, ਆਪਾਂ ਉਹਨੂੰ ਗਲਤ ਨਹੀਂ ਕਹਿੰਦੇ, ਪਰ ਉਹਨਾਂ ਦਾ ਐਕਸਪੀਰੀਅੰਸ ਹੈ ਜਿਹੜਾ ਉਹ ਇੱਕ ਤਾਂ ਜਿਹੜੀਆਂ ਕੋਈ ਸਰਕਾਰੀ ਯੋਜਨਾਵਾਂ ਜਾਂ ਇੱਕ ਜਿਹੜੀ ਟਰੀਟਮੈਂਟ ਹੈ, ਮੈਡੀਸਨ ਲਾਈਨ ਹੈ, ਉਹ ਉਹਨਾਂ ਦੀ ਬਹੁਤ ਤਕੜੀ ਹੈ।
ਹੂੰ ਹੂੰ। ਹਾਂਜੀ।
ਦਵਾਈਆਂ ਉਹ ਡਾਕਟਰ ਬਹੁਤ ਮਾਹਿਰ ਆ, ਨਵੇਂ ਮੁੰਡੇ ਭਰਤੀ ਹੋਏ ਆ, ਬਹੁਤ ਤਕੜੇ ਕੋਰਸ ਕਰੇ ਆ ਉਹਨਾਂ ਦੇ, ਠੀਕ ਹੈ।
ਹਾਂਜੀ।
ਪਰ ਜਿੱਥੇ ਇਹਦੇ ਵਿੱਚ ਉਹ ਤਾਂ ਉਹ 1-2% ਹੈ ਬੱਕਰੀ ਪਾਲਣ 'ਚ ਦਵਾਈਆਂ ਦੱਪੇ ਮੈਡੀਕਲ, ਉਹਨੂੰ ਮੈਂ ਉਹਨੂੰ ਸਮਝਦਾ ਨਹੀਂ।
ਹੂੰ
ਜਿਹੜਾ ਮੇਨ ਆਉਂਦਾ ਇਹਦੇ ਵਿੱਚ ਖਰੀਦਦਾਰੀ ਦਾ ਆਉਂਦਾ ਬਈ, ਮੰਡੀਕਰਨ ਦਾ ਆਉਂਦਾ।
ਹੂੰ। ਜਿੱਥੋਂ ਲੋਕ ਠੱਗੀ ਖਾਂਦੇ ਆ।
ਹਾਂ, ਕਿਉਂਕਿ ਉਹ ਸਰਕਾਰੀ ਬੰਦੇ ਹੁੰਦੇ ਆ, ਉਹਨਾਂ ਨੇ ਟਾਈਮ ਟੂ ਟਾਈਮ ਡਿਊਟੀ ਆਉਣਾ ਹੁੰਦਾ ਹਨਾ, ਇੰਸਟੀਚਿਊਟ 'ਚ ਹੁੰਦੇ ਆ ਜਾਂ ਆਪਦੇ ਉਹ 'ਚ ਟ੍ਰੇਨਿੰਗ ਸੈਂਟਰ 'ਚ ਹੁੰਦੇ ਆ।
ਹੂੰ
ਉਹਨਾਂ ਨੇ ਨਾ ਤਾਂ ਕੋਈ ਮੰਡੀਕਰਨ ਕਰਿਆ ਹੁੰਦਾ, ਨਾ ਉਹਨਾਂ ਨੇ ਕੋਈ ਬੱਕਰੀਆਂ ਇੱਧਰੋਂ ਖਰੀਦ ਕੇ ਉੱਧਰ ਵੇਚੀਆਂ ਹੁੰਦੀਆਂ।
ਹੂੰ।
ਉਹਦਾ ਸਰਕਾਰੀ ਜਦੋਂ ਸਾਲ ਤੋਂ ਇੱਕ ਬੋਲੀ ਹੁੰਦੀ ਹੈ, ਉਦੋਂ ਟੈਂਡਰ ਲਾ ਦਿੰਦੇ ਆ, ਠੀਕ ਆ, ਉਹ ਬਸ ਵੇਟ ਦੇ ਹਿਸਾਬ ਨਾਲ ਬੱਕਰੀਆਂ ਤੋਰੀ ਜਾਂਦੇ ਆ।
ਹਾਂ। ਹਾਂਜੀ।
ਜਿਹੜਾ ਬੰਦਾ ਫੇਲ ਹੁੰਦਾ ਉਹ ਹੁੰਦਾ ਨਵਾਂ ਬੰਦਾ ਖਰੀਦਦਾਰੀ ਵੇਲੇ ਲੁੱਟਿਆ ਜਾਂਦਾ, ਉਹਦੇ ਨਾਲ ਗਲਤ ਰੇਟ 'ਚ ਜਾਨਵਰ ਦਿੱਤੇ ਜਾਂਦੇ ਆ, ਰੇਟ ਦੁੱਗਣਾ ਤਿੱਗਣਾ ਲਿਆ ਜਾਂਦਾ, ਜਿਹੜਾ ਇੱਕ ਝੁੰਡ ਹੁੰਦਾ ਗਲਤ ਬੰਦਿਆਂ ਦਾ, ਠੀਕ ਹੈ, ਤੇ ਮੁੜ ਕੇ ਜਾਨਵਰ ਵੀ ਗਲਤ ਦਿੱਤਾ ਜਾਂਦਾ, ਉੱਥੇ ਹੀ ਬੰਦਾ 50% ਫੇਲ ਆ।
ਹੂੰ ਹੂੰ
ਜੇ ਤੁਹਾਡੀ ਖਰੀਦਦਾਰੀ ਸਹੀ ਹੈ, ਜਾਨਵਰ ਸਹੀ ਆ, ਉਮਰ ਦਾ ਤੰਦਰੁਸਤ ਹੈ, ਤੁਸੀਂ ਉੱਥੇ ਪਾਸ ਹੈ।
ਹੂੰ।
ਦੂਜੇ ਨੰਬਰ ਤੇ ਹੋਰ ਜਿਹੜੀਆਂ ਔਕੜਾਂ ਆਉਂਦੀਆਂ ਬੱਕਰੀ ਪਾਲਣ ਆ ਜਿਹੜੀਆਂ ਨੂੰ ਆਉਂਦੀਆਂ ਜਾਂ ਆਪਾਂ ਨੂੰ ਪਤਾ ਸਾਨੂੰ ਹੁਣ ਆਈ ਹਰੇਕ ਉਹ ਚ ਵਿਚਰੇ ਆ, ਉਹਦਾ ਆਪਣੇ ਨਾਲ ਥੋੜਾ ਜਿਹਾ ਪਲੱਸ ਪੁਆਇੰਟ ਆ ਜਾਂਦਾ ਪ੍ਰਾਈਵੇਟ ਟ੍ਰੇਨਿੰਗ ਦਾ, ਠੀਕ ਹੈ।
ਹੂੰ। ਠੀਕ ਹੈ।
ਇਹ ਹੁਣ ਲੋਕ ਕਹਿੰਦੇ ਉਹ ਫ੍ਰੀ ਦਿੰਦੇ ਆ ਬਈ ਤੇ ਅਸੀਂ ਪੈਸੇ, ਬਈ ਸਾਡਾ ਇਹ ਬਿਜ਼ਨਸ ਹੈ, ਧੰਦਾ ਸਾਡਾ, ਕੰਮ ਕਾਜ ਆ, ਸਾਡਾ ਕਾਰੋਬਾਰ ਕਰਨ ਦਾ ਤਰੀਕਾ ਹੈ, ਠੀਕ ਹੈ, ਟ੍ਰੇਨਿੰਗ ਦਾ ਇਹ ਹਰੇਕ 'ਚ ਹੁੰਦਾ।
ਹੂੰ। ਹਾਂਜੀ।
ਇਹ ਤੁਹਾਡੇ ਸਾਹਮਣੇ ਆ, ਪ੍ਰਾਈਵੇਟ ਤੋਂ ਲੈਣੀ ਕਿ ਸਰਕਾਰੀ ਤੋਂ। ਉਹਨਾਂ ਨੂੰ ਵੀਰੇ ਕੋਈ ਬੰਦੇ 5 ਆ ਜਾਣ, 10 ਆ ਜਾਣ ਜਾਂ ਆਉਣ ਨਾ ਕਰਨ, ਉਹਨਾਂ ਨੂੰ ਸਰਕਾਰ ਵੱਲੋਂ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ, ਸਾਰਾ ਕੁਝ ਹੁੰਦਾ।
ਹੂੰ। ਹੂੰ।
ਜਿਹੜਾ ਪ੍ਰਾਈਵੇਟ ਤੇ ਸਰਕਾਰੀ 'ਚ ਤਾਂ ਬਈ ਫਿਰ ਇਹ ਫਰਕ ਰਹਿਣਾ ਹੀ ਹੈ। ਇਹ ਤਾਂ ਆਪਣੀ ਪੜ੍ਹਾਈ ਵਾਲੀ ਚ ਲਾ ਲਓ ਤੁਸੀਂ, ਜਿਵੇਂ ਪੰਜਾਬੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਤੇ ਲਵਲੀ ਯੂਨੀਵਰਸਿਟੀ ਹੈ।
ਫਰਕ ਰਹਿਣਾ। ਹੂੰ। ਹੂੰ।
ਬਾਕੀ ਜਿਹੜਾ ਸਰਟੀਫਿਕੇਟ ਹੁੰਦਾ ਸਾਡਾ ਆਪਣਾ ਸੈਂਟਰ ਗਵਰਨਮੈਂਟ ਤੋਂ ਅਪਰੂਵਡ ਹੈ, ਫਾਰਮ ਵੀ ਰਜਿਸਟਰਡ ਆ ਆਪਣਾ, ਹਨਾ। ਇਹ ਚੀਜ਼ਾਂ ਹੁੰਦੀਆਂ ਬਈ।
ਹੂੰ।
ਟ੍ਰੇਨਿੰਗ ਉਹਨਾਂ ਤੋਂ ਵੀ ਲਓ, ਉਹ ਵੀ ਤੁਹਾਨੂੰ ਕਈ ਚੰਗੀ ਗੱਲ ਦੱਸਣਗੇ।
ਠੀਕ ਹੈ।
ਟ੍ਰੇਨਿੰਗ ਉਸ ਤੋਂ ਬਾਅਦ ਸਾਥੋਂ ਵੀ ਲੈ ਲਓ ਜੇ ਤੁਸੀਂ ਮੰਨ ਲਓ ਸਾਡਾ ਨਿੱਜੀ ਤਜਰਬਾ ਲੈਣਾ ਚਾਹੁੰਦੇ ਹੋ, ਕਿਉਂਕਿ ਮੇਰੇ ਹੀ ਆਪਦੇ ਧੱਕੇ ਖਾਦੇ ਆ, ਉਹ ਮੈਂ ਸਾਰਾ ਦੱਸਣਾ ਵੀ ਮੇਰੇ ਨਾਲ ਕਿੱਥੇ ਲਾਸ ਹੋਇਆ ਸੀ, ਤੁਹਾਡੇ ਨਾਲ ਕਿੱਥੇ ਹੋਣਾ, ਹਨਾ।
ਹੂੰ। ਹੂੰ। ਹੂੰ।
ਤੇ ਆਈਡੀ ਭਰਾਵਾਂ ਕੋਲੇ ਵੀ ਆਪਾਂ ਰਹੇ ਆ, ਮੈਂ ਗੁੱਜਰ ਭਰਾਵਾਂ ਕੋਲੇ, ਮੁਸਲਮਾਨ ਭਰਾਵਾਂ ਕੋਲੇ, ਰੋੜਾਂ ਵਾਲੀ ਤੋਂ ਜਿਹੜੇ ਅਦਰ ਸਟੇਟਾਂ 'ਚ ਟਰਾਂਸਪੋਰਟ ਕਰਦੇ ਆ, ਜਿਹੜੇ ਨੀਰਾ ਵੇਚਦੇ ਆ, ਜ਼ਿਆਦਾ ਠੱਗੀ ਨੀਰੇ ਚ ਵੱਜਦੀ ਆ ਬੰਦੇ ਨਾਲ, ਮਿੱਟੀ ਵਾਲਾ ਨੀਰਾ ਸੱਟ ਜਾਂਦੇ ਆ, ਮਹਿੰਗਾ ਸੱਟ ਜਾਂਦੇ ਆ।
ਹੂੰ। ਰੇਤਾ ਬਹੁਤ ਆ।
ਹੁਣ ਅੰਮ੍ਰਿਤਸਰ ਵਾਲਿਆਂ ਨੂੰ, ਮਾਝੇ ਵਾਲਿਆਂ ਨੂੰ 18 18 20 20 ਰੁਪਏ ਨੀਰਾ ਮਿਲੀ ਜਾਂਦਾ।
ਹੂੰ।
ਉਹ ਚੀਜ਼ਾਂ ਤੇ ਅਸੀਂ ਸਾਰਾ ਚਾਨਣਾ ਪਾਉਣਾ, ਪ੍ਰੈਕਟੀਕਲ ਟ੍ਰੇਨਿੰਗ ਹੋਣੀ ਹੈ। ਤੇ ਬਾਕੀ ਉਹ ਵੀ ਲਓ, ਉਹ ਕਿਉਂਕਿ ਫ੍ਰੀ ਆ, ਤੁਹਾਡੇ ਆਪਦੇ ਜ਼ਿਲ੍ਹੇ ਦੇ ਵਿੱਚ ਆ, ਤੁਸੀਂ ਉੱਥੋਂ ਲੈ ਲਓ। ਪਰ ਜਿਹੜਾ ਤੁਸੀਂ ਆਪਣਾ ਬਈ ਇੱਕ ਮੈਂ ਥੋੜੀ ਨਾ ਗਾਰੰਟੀ ਦਿੰਦਾ ਹੁੰਦਾ ਬੰਦੇ ਨੂੰ, ਜਿਹੜਾ ਆਪਣੇ ਨਾਲ ਟ੍ਰੇਨਿੰਗ ਲੈ ਕੇ ਆ ਗਿਆ ਇੱਥੇ, ਟ੍ਰੇਨਿੰਗ ਕਰ ਗਿਆ, ਜਾਂ ਤਾਂ ਉਹ ਜਾ ਕੇ ਕੰਮ ਨਾ ਸਟਾਰਟ ਕਰੂਗਾ, ਉਹ ਆਖੂ ਯਾਰ ਰਹਿਣ ਦੇ, ਮੇਰੇ ਵੱਸ ਦੀ ਗੱਲ ਨਹੀਂ।
ਹੂੰ। ਹੂੰ। ਹੂੰ।
ਮੈਂ ਉਹਦੀਆਂ ਗੱਲਾਂ ਉਹਨੂੰ ਸੱਚ ਦੱਸ ਦੇਣਾ ਬੱਕਰੀ ਪਾਲਣ ਦਾ, ਬਈ ਤੂੰ ਕਰ ਸਕਦਾ ਕਿ ਨਹੀਂ ਕਰ ਸਕਦਾ, ਤੇ ਜੇ ਉਹਨੇ ਕਰ ਲਿਆ ਉਹ ਫੇਲ ਨਹੀਂ ਹੁੰਦਾ।
ਅੱਛਾ। ਠੀਕ ਹੈ ਬਈ।
ਹਾਂ, ਕੰਮ ਤਾਂ ਹੁਣ ਹੀ ਕਰਨਾ ਫਿਰ।
ਦੋਸਤੋ, ਜਿਹੜੀ ਗੱਲ ਮੇਨ ਇਹੀ ਹੁੰਦੀ ਆ ਵੀ ਜਦੋਂ ਤੁਸੀਂ ਇਰਾਦਾ ਬਣਾਉਣੇ ਹੋ ਹਨਾ, ਆਪਦੇ ਮਨ 'ਚ ਸੋਚ ਲਿਆ ਵੀ ਮੈਂ ਬੱਕਰੀ ਪਾਲਣ ਦਾ ਕਿੱਤਾ ਕਰਨਾ, ਚਾਹੇ ਤੁਸੀਂ 5 ਜਾਨਵਰਾਂ ਦਾ ਕਰਨਾ, ਚਾਹੇ 50 ਦਾ ਕਰਨਾ, ਕਾਮਯਾਬੀ ਤੁਹਾਨੂੰ ਤਾਂ ਹੀ ਮਿਲੂਗੀ ਜੇ ਤੁਹਾਨੂੰ ਬੱਕਰੀ ਪਾਲਣ ਤੋਂ ਲੈ ਕੇ ਖਰੀਦਣ ਤੇ ਵੇਚਣ ਤੱਕ ਜਾਣਕਾਰੀ ਹੋਊਗੀ।
ਹਾਂ
ਤੇ ਇਹ ਜਾਣਕਾਰੀ ਤੁਹਾਨੂੰ ਕਿੱਥੋਂ ਮਿਲਣੀ ਆ? ਤੁਹਾਡੀ ਆਪਣੀ ਸਮਝ ਨਾਲ, ਸਿੱਖੇ ਤੋਂ, ਟ੍ਰੇਨਿੰਗ ਤੋਂ, ਮੰਡੀਆਂ ਤੋਂ, ਜਾਂ ਜਿਹੜੇ ਭਰਾ ਤੁਹਾਡੇ ਕੰਮ ਕਰਦੇ ਆ ਹਨਾ, ਜਿਨ੍ਹਾਂ ਨੂੰ ਦੇਖ ਕੇ ਤੁਹਾਨੂੰ ਚਿਣਗ ਲੱਗੀ ਆ, ਉਹੋ ਜਿਹੇ ਬੰਦਿਆਂ ਨੂੰ ਮਿਲਦੇ ਜੁਲਦੇ ਰਹੋਗੇ ਫੇਰ ਹੀ ਪਤਾ ਲੱਗਣਾ। ਕਈ ਬੰਦੇ ਕੀ ਹੁੰਦਾ ਨਾ, ਆ ਹੋਰਾਂ ਕੰਮਾਂ ਦੇ ਵਿੱਚ ਬਹੁਤ ਮਾਹਰ ਹੁੰਦੇ ਆ ਹਨਾ, ਆਪਾਂ ਦੇਖਦੇ ਆ ਮੰਡੀ 'ਚ, ਉਹ ਕਹਿੰਦੇ ਆ ਵੀ ਅਸੀਂ ਪੜ੍ਹੇ ਲਿਖੇ ਆ, ਸਾਨੂੰ ਮਾਰਕੀਟ ਦਾ ਐਂ ਪਤਾ, ਐਂ ਪਤਾ ਹਨਾ।
ਹਾਂਜੀ।
ਉਹ ਕੀ ਸੋਚਦੇ ਆ ਵੀ ਮੰਡੀ 'ਚ ਜੇ ਕਿਸੇ ਨੇ ਦੁੱਗਣਾ ਰੇਟ ਮੰਗ ਲਿਆ, ਉਦੋਂ ਅੱਧੇ ਪੈਸੇ ਲਾ ਦਿਓ।
ਹੂੰ।
ਆਪਾਂ ਦੇਖਦੇ ਹਾਂ ਆਮ ਤੌਰ ਤੇ ਵੀ ਬੰਦਾ 10,000 ਵਾਲੀ ਚੀਜ਼ ਦਾ 25 ਮੰਗ ਲੈਂਦਾ, ਉਹ ਬੰਦੇ ਕੀ ਕਰਦੇ ਆ, ਕਹਿੰਦੇ ਚੱਲ ਯਾਰ 15 ਦੀ ਤਾਂ ਹੋਊਗੀ ਹਨਾ, ਉਹ 15 ਲਾ ਲੈਂਦੇ ਆ ਤੇ ਬਾਅਦ ਚ ਖੁਸ਼ ਹੋ ਜਾਂਦੇ ਵੀ ਸਾਨੂੰ ਯਾਰ 15 ਦੀ ਮਿਲ ਗਈ।
ਹਾਂ,
ਪਰ ਜਦੋਂ ਬਈ ਉਹ ਬੱਕਰੀ ਫਾਰਮ ਤੇ ਆਪਦੇ ਆਉਂਦੀ ਆ, ਫਿਰ ਜਦੋਂ 2-3 ਮਹੀਨਿਆਂ ਬਾਅਦ ਵੇਚਣੀ ਪੈਂਦੀ ਆ, ਫਿਰ ਉਹਦਾ ਕੋਈ 10,000 ਵੀ ਨਹੀਂ ਦਿੰਦਾ।
ਨਹੀਂ ਦਿੰਦਾ।
ਇਹ ਗੱਲ ਮੇਨ ਹੁੰਦੀ ਆ, ਚਾਹੇ ਅਸੀਂ ਬੱਕਰੀਆਂ ਵੇਚਦੇ ਆ ਜਾਂ ਰਾਜਵੀਰ।
ਇਹ ਚ ਬਾਈ ਜਗਮੀਤ ਨਾ ਆਪਾਂ ਸੱਚ ਹੀ ਦੱਸ ਦਿੰਦੇ ਹਾਂ, 100 ਦੇ ਵਿੱਚੋਂ 90% ਫੇਲ ਆ ਲੋਕ ਜਿਹੜਿਆਂ ਨੇ ਕੰਮ ਸਟਾਰਟ ਕੀਤਾ ਆ ਪਿਛਲੇ 3 ਸਾਲਾਂ 'ਚ।
ਫੇਲ ਆ। ਹਾਂ, ਜਿਵੇਂ
ਮੇਰੇ ਨਾਲ ਦੇ ਬਹੁਤ ਫੇਲ ਹੋਏ ਜਿਨ੍ਹਾਂ ਨੇ ਕੰਮ ਬੰਦ ਕਰਤਾ, ਇਹ ਯਾਰ ਕਹਿ ਚੋਂ ਬਚਦਾ ਕੋਈ ਨਹੀਂ। ਤੇ ਜਿਹੜੇ 10% ਰਹਿ ਗਏ ਉਹਨਾਂ ਚੋਂ 5% ਬਾ ਊਂ ਰੱਖੀ ਬੈਠਾ ਸ਼ੌਂਕ ਮਾਰੇ, ਨਾ ਤਾਂ ਕੋਈ ਉਹ ਚ ਨਫਾ ਨਾ ਕੋਈ ਨੁਕਸਾਨ ਹੈ।
ਹੂੰ। ਹੂੰ
ਤੇ 5% ਹੀ ਹੈ ਜਿਹੜੇ ਵਧੀਆ ਬੱਚੇ ਵੇਚੀ ਜਾਂਦੇ, ਉਹਨਾਂ ਨੇ ਬਈ ਮਿਹਨਤ ਹੀ ਦੁੱਗਣੀ ਤਿੱਗਣੀ ਕਰੀ। ਜਾਂ ਕੋਈ ਜਿਹੜਾ ਹੁੰਦਾ ਅਗਲਾ ਕਹਿੰਦਾ ਠੱਗੀ ਠੋਰੀ ਵਾਲਾ ਮਹਿਕਮਾ, ਠੱਗੀ ਠੋਰੀ ਵਾਲਾ ਬਈ ਸਾਲ 6 ਮਹੀਨੇ ਹਵਾ ਹੀ ਹੁੰਦੀ ਹੈ ਇਹ, ਉਹ ਬੰਦਾ ਛੇਤੀ ਫੜਿਆ ਜਾਂਦਾ, ਠੀਕ ਆ, ਉਹਦਾ ਕੰਮ ਛੇਤੀ ਫੇਲ ਹੋ ਜਾਂਦਾ।
ਹੂੰ ਹੂੰ ਚੱਲਦਾ।
ਤੇ ਜਿਹੜਾ ਬਈ ਆਪਾਂ ਨੂੰ ਇਹ 'ਚ 7 ਸਾਲ ਹੋ ਗਿਆ, 8 ਸਾਲ ਬਈ ਬਣੇ ਆਉਂਦਿਆਂ ਨੂੰ, ਠੀਕ ਆ, ਅਦਰ ਸਟੇਟ 'ਚ ਵੀ ਜਾਨਵਰ ਦਿੱਤੇ ਆ, ਆਪਾਂ ਕਿਸੇ ਤੋਂ ਉਹ ਨਹੀਂ ਖਵਾਈ ਬਈ ਇਹ ਕੰਮ 'ਚ।
ਹੂੰ ਹੂੰ
ਜਦੋਂ ਜਾਨਵਰ ਲੈਣਾ ਉਦੋਂ ਵੀ ਆਪਾਂ ਕੋਈ ਲਿਹਾਜ਼ ਨਹੀਂ ਦੇਖੀ ਜਾਂ ਕੋਈ ਨਵਾਂ ਪੁਰਾਣਾ ਬੰਦਾ ਨਹੀਂ ਦੇਖਿਆ, ਤੇ ਮੈਂ ਜਾਨਵਰ ਦੇਣ ਵੇਲੇ ਵੀ ਨਹੀਂ ਨਵਾਂ ਪੁਰਾਣਾ ਬੰਦਾ ਵੇਖਿਆ।
ਹੂੰ ਸਹੀ ਹੈ।
ਆਪਾਂ ਆਪਦਾ ਸਹੀ ਦਿਓ ਜਾਨਵਰ,
ਆਪਦਾ ਮਾਰਜਨ ਤੇ ਕੰਮ ਕਰੋ ਹਨਾ, ਵਧੀਆ ਚੀਜ਼ ਦਿਓ ਕਿਸੇ ਨੂੰ।
ਮਾਰ ਜਾਂਦੇ ਆ 10 ਕਿਲੋ ਯਾਰ।
ਤੇ ਦੂਸਰੀ ਗੱਲ ਬਈ, ਆਪਣੀ ਜਿਹੜੀ ਟ੍ਰੇਨਿੰਗ ਦੀ ਤਾਂ ਚਲੋ ਗੱਲ ਹੋ ਗਈ ਆ ਹਨਾ, ਹੁਣ ਜਿਵੇਂ ਤੁਸੀਂ ਫਾਰਮ ਦੀ ਗੱਲ ਕਰੀਏ ਆਪਾਂ, ਫਾਰਮ ਤੁਹਾਡਾ ਲਗਭਗ ਤਿਆਰ ਆ ਹੁਣ ਅੱਗੇ ਕੀ ਪਲੈਨਿੰਗ ਹੈਗਾ ਫਾਰਮ ਦੇ ਵਿੱਚ, ਕਿਹੜੀ ਬਰੀਡ ਦੇ ਜਾਨਵਰ ਰੱਖ ਰਹੇ ਹੋ, ਕਿੰਨੇ ਜਾਨਵਰਾਂ ਦਾ ਫਾਰਮ ਤੁਸੀਂ ਕਰ ਰਹੇ ਹੋ?
ਹਾਂਜੀ ਹਾਂਜੀ, ਤਿਆਰ ਤਿਆਰ ਹੈ। ਜਿਹੜਾ ਮੇਰਾ ਇਹ ਹੈਗਾ ਜੀ ਆਪਣਾ ਇਹ 100 ਬੱਕਰੀ ਦਾ ਬਣਾਇਆ ਮੈਂ, ਤੇ ਇਹ ਸਾਰਾ ਬਰਬਰੀ ਦਾ ਹੀ ਹੋਣਾ ਜਿਹੜਾ ਮੇਰਾ ਹੈਗਾ ਹਨਾ।
ਹਾਂਜੀ।
ਤੇ ਹਜੇ ਥੋੜ੍ਹਾ ਜਿਹਾ ਬਾਉਂਡਰੀ ਰਹਿੰਦੀ ਆ, ਥੋੜ੍ਹੇ ਕੰਡੀਸ਼ਨ ਦੀ ਸਹੀ ਨਹੀਂ ਸੀਗੀ ਪੈਸਿਆਂ ਵੱਲੋਂ, ਤੇ ਤਾਂ ਕਰਕੇ ਜਾਨਵਰ ਨਹੀਂ ਲਿਆਇਆ, ਨਹੀਂ ਆਪਾਂ ਸ਼ਿਫਟ ਕਰਨੇ ਸੀ।
ਠੀਕ ਹੈ। ਹੂੰ।
ਹੁਣ ਇਹ ਮੇਰਾ ਇਰਾਦਾ ਬਈ ਠੰਡ ਟਪਾ ਕੇ ਸ਼ਿਫਟ ਕਰੂੰਗਾ, ਕਿਉਂਕਿ ਫਾਰਮ ਠੰਡਾ ਸਾਰਾ ਤਰ ਹੋਇਆ, ਹਾਂ ਮੰਨ ਲਓ ਹਜੇ ਰੇਤਾ ਵੀ ਠੰਡਾ ਵਿੱਚ ਹੈ ਨਾ।
ਫਰਵਰੀ ਤੋਂ ਬਾਅਦ।
ਆਹ ਇੱਕ ਮਹੀਨਾ ਆਪਾਂ ਘਰੇ ਟਪਾ ਕੇ ਫੇਰ ਜਾਨਵਰ ਲਿਆਵਾਂਗੇ ਇਹਦੇ ਵਿੱਚ।
ਹੂੰ।
ਹਾਂਜੀ
ਠੀਕ ਹੈ ਬਈ। ਤੇ ਬਰਬਰੀ ਦਾ ਹੀ ਕਿਉਂ ਤੁਸੀਂ ਸੋਚਿਆ ਹੈਗਾ ਵੀ ਫਾਰਮ ਬਣਾਇਆ?
ਹਾਂਜੀ
ਜਿਵੇਂ ਰੇਟ ਬੀਟਲ ਦੇ ਬਹੁਤ ਜ਼ਿਆਦਾ ਹੈਗੇ ਆ ਨਾ, ਬੀਟਲ ਦਾ ਤੁਸੀਂ ਕੰਮ ਵੀ ਕੀਤਾ ਹੈਗਾ, ਬਰਬਰੀ ਵੱਲ ਹੁਣ ਕਿਵੇਂ?
ਹਾਂਜੀ ਹਾਂਜੀ। ਇੱਕ ਬਈ ਬਰਬਰੀ, ਜਿਵੇਂ ਮੈਂ ਨਾ ਮੇਰੇ ਹੋਰ ਕੰਮ ਬਹੁਤ ਆ, ਮੈਂ ਇਕੱਲਾ ਬੱਕਰੀ ਪਾਲਣ ਤੇ ਹੈ ਨੀਗਾ।
ਹੂੰ।
ਇੱਕ ਇਹ ਮੈਂ ਆਪ ਨਹੀਂ ਕਰ ਸਕਦਾ, ਮੈਂ ਬਗਾਨੇ ਹੱਥੀਂ ਛੱਡਣਾ ਕੰਮ, ਠੀਕ ਹੈ।
ਹਾਂਜੀ। ਅੱਛਾ।
ਉਹ 'ਚ ਥੋੜ੍ਹਾ ਜਿਹਾ ਸਮੱਸਿਆ ਆ ਜਾਂਦੀ ਹੈ ਬੀਟਲ ਦੇ ਵਿੱਚ। ਬੀਟਲ ਭਾਲਦੀ ਆ ਹੱਥ ਸਫਾਈ ਪੂਰਾ, ਖਰਚਾ ਪਾਣੀ ਪੂਰਾ, ਤੇ ਜਾਂ ਬਾਹਰ ਚਰਦੀ ਹੋਵੇ, ਠੀਕ ਹੈ, ਘਰੇ ਵੀ ਫੀਡ ਪੈਂਦੀ ਹੋਵੇ ਤੇ ਬਾਹਰ ਵੀ ਜਾਂਦੀ ਹੋਵੇ 2-4 ਕਿਲੋਮੀਟਰ, ਪੱਤੇ ਪੁੱਤੇ ਡਾਹਣੀਆਂ ਡੂਹਣੀਆਂ ਖਾਂਦੀ ਹੋਵੇ, ਫੇਰ ਬਈ ਬੱਕਰੀ ਉਹ ਬੀਟਲ ਤਾਂ ਖੁਸ਼ ਰਹਿ ਕੇ ਪੂਰਾ ਫੇਰ ਆਪਾਂ ਨੂੰ ਮੁਨਾਫਾ ਦਿੰਦੀ ਹੈ।
ਹੂੰ ਹੂੰ। ਦਿੰਦੀ ਆ।
ਜੇ ਆਪਾਂ ਇਕੱਲਾ ਉਹਨੂੰ ਸਟ੍ਰੈਸ 'ਚ ਬਹੁਤ ਆਉਂਦੀ ਹੈ। ਜਿਹੜੀ ਬਰਬਰੀ ਚੀਜ਼ ਹੈ ਇਹ ਛੋਟੀ ਹੈ, ਇਹ ਹਿਰਨ ਟਾਈਪ ਹੈ ਇਹ, ਠੀਕ ਹੈ।
ਹੂੰ
ਇਹਦੇ ਵਿੱਚ ਇੱਕ ਤਾਂ ਇਹ 'ਚ ਕੋਈ ਕੱਦ ਵੱਢ ਦਾ ਹੀ ਹੈ ਨੀਗਾ, ਠੀਕ ਹੈ, ਕੰਨ ਹੁੰਦੇ ਆ ਇਹਦੇ ਵਿੱਚ, ਕੁਆਲਿਟੀ ਕੰਨਾਂ ਦੀ ਕੁਦਰਤ ਨਾਲ ਹੀ ਆਉਣੀ ਹੈ, ਬਰੀਡਰ ਨਾਲ ਆਉਣੀ ਹੈ, ਠੀਕ ਹੈ।
ਹੂੰ ਹੂੰ
ਇੱਕ ਤਾਂ ਇਹ 'ਚ ਹੈ ਨਹੀਂ, ਇੱਕ ਇਹ ਘੱਟ ਖਰਚੇ ਨਾਲ ਪਲਦੀ ਹੈ, ਤੂੜੀ ਤੱਪਾ ਜਾਂ ਕੁਛ ਵੀ ਇਹਦੇ ਵਿੱਚ ਆਪਾਂ, ਚਲੋ ਮੈਂ ਤਾਂ ਪ੍ਰੋਪਰ ਹੀ ਨੀਰਾ ਪੱਠਾ ਪਾਉਣਾ, ਕਿਉਂਕਿ ਮੇਰਾ 5-6 ਸਾਲ ਮੈਂ ਬੀਟਲ ਤੇ ਹੀ ਕੰਮ ਕੀਤਾ ਹਨਾ।
ਹੂੰ
ਤੇ ਬੀਟਲ ਵੀ ਹੋਊਗੀ ਆਪਣੇ ਨਾਲ, ਬੀਟਲ ਸਿਰਫ ਮੇਰੀ ਹੋਊਗੀ ਸੇਲ ਪਰਚੇਜ ਵਾਸਤੇ, ਕਿਉਂਕਿ ਮੇਰੇ ਕੋਲੇ ਨਵੇਂ ਬੰਦੇ ਆ ਕੇ ਡਿਮਾਂਡ ਬੜੀ ਕਰਦੇ ਆ, ਟ੍ਰੇਨਿੰਗ ਵਾਲੀ ਡਿਮਾਂਡ ਕਰ ਲੈਂਦੇ ਬਈ, ਪਰ ਮੈਂ ਕਿਸੇ ਨੂੰ ਫੋਰਸ ਨਹੀਂ ਕਰਦਾ ਵੀ ਮੈਥੋਂ ਬੱਕਰੀਆਂ ਲੈਣੀਆਂ ਕਿੱਥੋਂ, ਮੈਂ ਉਹਨਾਂ ਨੂੰ ਕੰਮ ਹੀ ਇੰਨਾ ਸਿਖਾ ਦਿੰਦਾ ਕਿੱਥੋਂ ਵੀ ਲੈ ਲੈਂਦੇ ਆ।
ਹੂੰ। ਠੀਕ ਹੈ।
ਹੁਣ ਮੈਂ ਜਿੰਨੀਆਂ ਟ੍ਰੇਨਿੰਗਾਂ ਦਿੱਤੀਆਂ ਵਿੱਚੋਂ ਕੋਈ ਵੀ ਬੰਦਾ ਮੈਥੋਂ ਬੱਕਰੀ ਨਹੀਂ ਲੈ ਕੇ ਗਿਆ।
ਓਕੇ।
ਉਹ ਆਪਦੀ ਸੂਝ ਸਮਝ ਨਾਲ ਆਪਦੇ ਜਾ ਕੇ ਮੰਡੀ ਤੋਂ, ਫਾਰਮ ਤੋਂ ਉਹ ਵਧੀਆ ਖਰੀਦ ਰਹੇ ਆ ਉਹ।
ਹੂੰ
ਤੇ ਪਰ ਮੇਰੇ ਕੋਲੇ ਕਈ ਹੁਣ ਅਦਰ ਸਟੇਟ ਦੇ ਹੁੰਦੇ ਆ ਆਰਡਰ, ਫਿਰ ਮੈਂ ਇੱਕ ਪੋਰਸ਼ਨ ਇਹਨਾਂ 'ਚ ਬੀਟਲ ਦਾ ਬਣਾਇਆ, ਬੀਟਲ ਲਿਆ ਕੇ ਮੈਂ ਸੇਲ ਹੀ ਕਰਿਆ ਕਰਨੀ ਹੈ।
ਹੂੰ
ਤੇ ਦੂਜੀਆਂ ਜਿਹੜੀਆਂ ਬਰਬਰੀਆਂ ਉਹ ਮੈਂ ਬਰੀਡਿੰਗ ਤੇ ਰੱਖਣੀਆਂ, ਉਹਦੇ ਮੇਮਣੇ ਵੇਚਿਆ ਕਰੂੰਗਾ, ਵੱਡੀ ਬੱਕਰੀ ਨਹੀਂ ਵੇਚਦਾ।
ਹੂੰ ਹੂੰ।